ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਤੇ ਅੱਜ ਆਪਾਂ ਤੁਹਾਡੇ ਵਾਸਤੇ ਬਹੁਤ ਸਾਰੀਆਂ ਮਸ਼ੀਨਰੀਆਂ ਲੈ ਕੇ ਪਹੁੰਚੇ ਹਾਂ। ਜਿੰਨੀਆਂ ਮਸ਼ੀਨਰੀਆਂ ਆਪਾਂ ਲੈ ਕੇ ਪਹੁੰਚੇ ਹਾਂ, ਤੁਹਾਡੇ ਸਾਰਿਆਂ ਦੇ ਕਮੈਂਟਾਂ ਨੂੰ ਦੇਖ ਕੇ ਹੀ ਲੈ ਕੇ ਪਹੁੰਚੇ ਹਾਂ ਤੁਹਾਡੀ ਫਰਮਾਇਸ਼ ਤੇ। ਤੇ ਤੁਹਾਡੇ ਏਰੀਏ ਚੋਂ ਵਧੀਆ ਰੇਟਾਂ 'ਚ ਮਸ਼ੀਨਰੀਆਂ ਤੁਹਾਨੂੰ ਮਿਲ ਜਾਣਗੀਆਂ ਦੇਖਣ ਨੂੰ। ਤੇ ਇਕੱਲੀ ਇਕੱਲੀ ਆਪਾਂ ਗੱਲ ਕਰਦੇ ਹਾਂ। ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ ਕਿਸੇ ਵੀ ਏਰੀਆ 'ਚ, ਤੁਹਾਡੇ ਕੋਲੇ ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ ਕੁਝ ਵੀ ਹੈ, ਨੰਬਰ ਆਪਣਾ ਉੱਪਰ ਲਿਖਿਆ ਰਹਿੰਦਾ 77194 45360, ਆਪਣੇ ਕੋਲੇ ਭੇਜੋ, ਫਰੀ ਚ ਐਡ ਆਪਾਂ ਲਗਾ ਦਾਂਗੇ। ਪਹਿਲੀ ਗੱਡੀ ਤੋਂ ਆਪਾਂ ਸ਼ੁਰੂਆਤ ਕਰਦੇ ਹਾਂ ਵੀਡੀਓ ਦੀ। ਪਹਿਲੀ ਗੱਡੀ ਆਪਣੇ ਕੋਲੇ swift ZDI ਪਹੁੰਚੀ ਆ। ਗੱਡੀ ਦਾ ਮਾਡਲ 2012, 3,40,000 ਰੁਪਿਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਆ। ਫਰੀਦਕੋਟ ਮਾਲਕ ਦਾ ਏਰੀਆ, 80 ਤੋਂ 85 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਆ। ਗੱਡੀ ਦੀ ਕੰਡੀਸ਼ਨ ਪੂਰੀ ਵਧੀਆ ਹੈ। ਜਾ ਕੇ ਕੋਈ ਦੇਖਣ ਦਾ ਚਾਹਵਾਨ ਹੈਗਾ, ਗੱਡੀ ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਸਟਾਰਟ ਕਰਕੇ ਦੇਖਣੀ, ਗੱਡੀ ਸਟਾਰਟ ਕਰਕੇ ਦੇਖ ਸਕਦੇ ਹੋ। ਬਹੁਤ ਸੋਹਣੀ ਵਧੀਆ ਗੱਡੀ ਆਪਾਂ ਨੂੰ ਮਿਲ ਜੂਗੀ। ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ, ਤੁਸੀਂ ਫਰੀਦਕੋਟ ਜਾ ਕੇ ਦੇਖ ਸਕਦੇ ਹੋ। ਬਾਕੀ ਗੱਡੀ ਪੂਰੀ ਵਧੀਆ, ਮਾਲਕ ਨੇ ਵਧੀਆ ਸੰਭਾਈ ਦੇ ਵਿੱਚ ਰੱਖੀ ਹੋਈ ਹੈ, ਸ਼ੌਂਕ ਨਾਲ ਚਲਾਈ ਹੋਈ ਹੈ, ਸ਼ੌਂਕ ਨਾਲ ਗੱਡੀ ਰੱਖੀ ਹੋਈ ਹੈ। ਨੰਬਰ 99699 84621 ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ ਹੈ। ਸੈਕੰਡ ਗੱਡੀ ਆਪਣੇ ਕੋਲੇ ਜਸਟ XMA ਪਹੁੰਚੀ ਹੈ, 2014 ਮਾਡਲ ਗੱਡੀ ਹੈ। 1,95,000 ਰੁਪਇਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਗੱਡੀ ਪੂਰੀ ਵਧੀਆ ਜੀ, ਜਾ ਕੇ ਕਿਸੇ ਨੇ ਦੇਖਣੀ ਹੈ, ਚਲਾ ਕੇ ਦੇਖਣੀ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਸਟਾਰਟ ਕਰਕੇ ਦੇਖਣੀ ਹੈ, ਸਟਾਰਟ ਕਰਕੇ ਵੀ ਦੇਖ ਸਕਦੇ ਹੋ। ਬਾਕੀ ਗੱਡੀ ਵਧੀਆ ਗੱਡੀ ਖੜੀ ਹੈ ਬਰਨਾਲੇ ਏਰੀਆ 'ਚ, ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ, ਬਰਨਾਲੇ ਜਾ ਕੇ ਦੇਖ ਸਕਦੇ ਹੋ। 1,95,000 ਰੁਪਇਆ ਮਾਲਕ ਵੱਲੋਂ ਡਿਮਾਂਡ ਹੈ। ਸਾਰੇ ਡਾਕੂਮੈਂਟਸ ਕੰਪਲੀਟ ਆਪਾਂ ਨੂੰ ਮਿਲ ਜਾਣਗੇ। ਗੱਡੀ ਵਧੀਆ ਤੇ ਕੰਡੀਸ਼ਨ ਵੀ ਠੀਕ ਹੈ, ਅੰਦਰ ਬਾਹਰੋਂ ਵੀ ਵਧੀਆ, ਇੰਟੀਰੀਅਰ ਬਹੁਤ ਵਧੀਆ ਆਪਾਂ ਨੂੰ ਮਿਲ ਜੂਗੀ। ਤੇ ਬਾਕੀ ਸੀਟ ਕਵਰ, ਮੈਟਿੰਗ ਹਰ ਚੀਜ਼ ਆਪਾਂ ਨੂੰ ਵਧੀਆ ਮਿਲੂਗਾ। ਮਿਊਜ਼ਿਕ ਸਿਸਟਮ ਵਧੀਆ। ਬਾਕੀ ਬੰਪਰ ਵਗੈਰਾ ਤੁਸੀਂ ਦੇਖ ਲਓ, ਮਾੜੇ ਮੋਟੇ ਰੰਗ ਹੋਣ ਵਾਲੇ ਹੈਗੇ ਆ ਜੀ, ਮਾੜੀ ਮੋਟੀ ਟੱਚਿੰਗ ਹੋਣ ਵਾਲੀ ਹੈ ਬੰਪਰਾਂ ਨੂੰ, ਬਾਕੀ ਕੋਈ ਕਮੀ ਪੇਸ਼ੀ ਹੈ ਨਹੀਂ। ਗੱਡੀ ਪੂਰੀ ਵਧੀਆ ਜੀ। ਬਾਕੀ ਚਾਰੇ ਪਾਸੋਂ ਫੋਟੋਆਂ ਤੁਸੀਂ ਦੇਖ ਰਹੇ ਹੋ। ਸਿਲਵਰ ਰੰਗ ਦੇ ਵਿੱਚ ਗੱਡੀ ਆਪਣੇ ਕੋਲੇ ਪਹੁੰਚੀ ਆ। ਤੇ ਮੋਬਾਈਲ ਨੰਬਰ ਤੁਹਾਨੂੰ ਮਾਲਕ ਦਾ ਮਿਲ ਹੀ ਗਿਆ ਹੋਊਗਾ, 94656 15400 ਪੂਰਾ। ਜਿਹੜੀ ਗੱਲ ਕਰਨੀ ਹੋਵੇ ਆਪੇ ਕਰ ਲਿਓ। ਹੁਣ ਆਪਾਂ ਤੀਸਰੀ ਗੱਡੀ ਲੈ ਕੇ ਪਹੁੰਚੇ ਹਾਂ, ਬਲੈਰੋ SLX। ਗੱਡੀ 11 ਮਾਡਲ ਹੈ, ਲਾਸਟ ਮਹੀਨਾ ਸੀ। ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ। 3,35,000 ਰੁਪਇਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਗੱਡੀ ਸੰਗਰੂਰ ਖੜੀ ਹੈ। ਬੋਰਨੈਟ ਚੱਕ ਕੇ ਵੀ ਇਹਨਾਂ ਨੇ ਫੋਟੋਆਂ ਦਿਖਾਈਆਂ ਤੇ 85-90 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਵੀ ਮਿਲ ਜੂਗੀ। ਕਿਸੇ ਨੂੰ ਗੱਡੀ ਪਸੰਦ ਆਈ ਹੈ, ਸੰਗਰੂਰ ਜਾ ਕੇ ਦੇਖ ਸਕਦੇ ਹੋ, ਘਰੇ ਖੜੀ ਹੈ, ਕਮੀ ਪੇਸ਼ੀ ਕੋਈ ਨਹੀਂ, ਵਧੀਆ ਸੋਹਣੀ ਗੱਡੀ ਆ। ਬਾਕੀ ਅਲਾਈ ਲੱਗੇ ਹੋਏ ਆ ਤੇ ਸਟਿੱਪਣੀ ਹੈ ਨਹੀਂ ਸ਼ਾਇਦ, ਕੱਲਾ ਅਲਾਈ ਬੈਕ ਸਾਈਡ ਆਪਾਂ ਨੂੰ ਮਿਲੂਗਾ। ਬਾਕੀ ਤੁਸੀਂ ਮਾਲਕ ਨੂੰ ਕਨਫਰਮ ਕਰ ਲਿਓ ਮਾਲਕ ਨੂੰ ਫੋਨ ਕਰਕੇ ਵੀ ਕਿਵੇਂ ਕੁਛ ਹੈ। ਕਈ ਵਾਰੀ ਹੁੰਦਾ ਜੀ ਘਰੇ ਪਿਆ ਹੁੰਦਾ ਟਾਇਰ, ਤੇ ਉਹ ਤੁਸੀਂ ਆਪੇ ਪੁੱਛ ਲਿਓ। ਬਾਕੀ 3.35 ਡਿਮਾਂਡ ਹੈ ਤੇ ਮਾਲਕ ਨੂੰ ਫੋਨ ਕਰ ਲਿਓ। ਨੰਬਰ ਆਪਾਂ ਸਕਰੀਨ ਤੇ ਵੀ ਦੇ ਰੱਖਿਆ ਮਾਲਕ ਦਾ, 76579 ਤੇ 26,200 ਪੂਰਾ। ਗੱਲਬਾਤ ਕਰਨੀ ਹੋਵੇ ਕਰ ਲਿਓ ਜਿਹੜੀ ਵੀ ਕਰਨੀ ਹੈ। ਤੇ ਹੁਣ ਆਪਾਂ ਚੌਥੇ ਨੰਬਰ ਤੇ ਗੱਡੀ ਤੁਹਾਡੇ ਖਾਤਰ ਜਿਹੜੀ ਲੈ ਕੇ ਪਹੁੰਚੇ ਹਾਂ, ਤੁਸੀਂ ਦੇਖੋ ਡਿਜ਼ਾਇਰ ਗੱਡੀ ਹੈ, ਕੁੱਲ 80,000 ਰੁਪਿਆ ਇਹਨਾਂ ਨੇ ਮੰਗ ਕੀਤੀ ਆ। ਤੇ ਬਾਕੀ ਤੁਸੀਂ ਜਾ ਕੇ ਦੇਖ ਸਕਦੇ ਹੋ, ਜਿਹੜਾ ਰੇਟ ਹੈ ਜੀ ਇਹ ਫਿਕਸ ਆਪਾਂ ਨੂੰ ਮਿਲੂਗਾ ਤੇ ਘਾਟਾ ਵਾਧਾ ਹੋਣਾ ਨਹੀਂ, ਕਿਉਂਕਿ ਪੂਰਾ ਪੂਰਾ ਰੇਟ ਇਹਨਾਂ ਨੇ ਆਪਣੇ ਕੋਲੇ ਲਾ ਕੇ ਭੇਜਿਆ। 9 ਮਾਡਲ ਗੱਡੀ ਹੈ, ਮਲੋਟ ਖੜੀ ਹੈ, 80 ਤੋਂ 85 ਪੈਸੇ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਗੱਡੀ ਨੂੰ, ਚਲਾ ਕੇ ਦੇਖਣਾ ਚਾਹੁੰਦੇ ਹੋ, ਮਲੋਟ ਜਾ ਕੇ ਦੇਖ ਸਕਦੇ ਹੋ। ਬਾਕੀ ਗੱਡੀ ਦੀ ਕੰਡੀਸ਼ਨ ਠੀਕ ਹੈ ਤੇ ਅੰਦਰੋਂ ਬਾਹਰੋਂ ਵੀ ਠੀਕ ਹੈ। ਬਾਕੀ ਅੰਦਰੋਂ ਜੇ ਗੱਲ ਕਰੀਏ ਤਾਂ ਏਸੀ ਹੀਟਰ ਵਰਕਿੰਗ 'ਚ ਆਪਾਂ ਨੂੰ ਮਿਲ ਜੂ ਤੇ ਸੀਟ ਕਵਰ ਵਗੈਰਾ ਆਪਾਂ ਨੂੰ ਵਧੀਆ ਮਿਲ ਜਾਣਗੇ। ਬਾਕੀ ਜਿਹੜਾ ਫਰੰਟ ਬੰਪਰ ਹੈ ਉਹ ਤਾਂ ਇਹਨਾਂ ਨੇ ਚੇਂਜ ਕਰਵਾਇਆ ਹੋਇਆ, ਰੰਗ ਤਾਂ ਨਹੀਂ ਕਰਵਾਇਆ, ਬਾਕੀ ਬੰਪਰ ਨਵਾਂ ਇਹਨਾਂ ਨੇ ਲਗਵਾਇਆ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਗੱਡੀ ਨੂੰ, ਜਾ ਕੇ ਦੇਖ ਸਕਦੇ ਹੋ। ਮਲੋਟ ਖੜੀ ਹੈ ਗੱਡੀ, ਮਾਲਕ ਦੇ ਘਰੇ ਤੁਹਾਨੂੰ ਮਿਲ ਜੂਗੀ। ਜਿਹੜੇ ਮਾਲਕ ਨੇ ਗੱਡੀ ਦੇ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ। ਜੇ ਤੁਸੀਂ ਕੋਈ ਗੱਲ ਕਰਨੀ ਹੈ, ਕੁਝ ਵੀ ਪੁੱਛਣਾ ਹੈ, ਮਾਲਕ ਨੂੰ ਫੋਨ ਤੁਸੀਂ ਲਗਾ ਸਕਦੇ ਹੋ। ਮਾਲਕ ਦਾ ਨੰਬਰ ਹੈ 6283651243। ਗੱਲ ਕਰਨੀ ਹੋਈ ਤੁਸੀਂ ਆਪੇ ਕਰ ਲਿਓ, ਸਾਰਾ ਕੁਛ ਆਪਦੀ ਪੁੱਛ ਪੜਤਾਲ ਕਰ ਲਿਓ ਜਿਹੜੀ ਵੀ ਕਰਨੀ ਹੈ। ਤੇ ਕਿਸੇ ਨੂੰ ਪਸੰਦ ਆਈ ਹੈ ਜਾ ਕੇ ਦੇਖ ਕੇ ਤੇ ਆਪਦੀ ਪੂਰੀ ਤਸੱਲੀ ਕਰਕੇ ਜਾ ਕੇ ਤੇ ਗੱਡੀ ਨੂੰ ਖਰੀਦ ਸਕਦੇ ਹੋ ਜੀ। ਬਾਕੀ ਕੱਲੀ ਕੱਲੀ ਗੱਡੀ ਦੀ ਤੇ ਮਸ਼ੀਨਰੀ ਦੀ ਆਪਾਂ ਗੱਲ ਕਰ ਹੀ ਰਹੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ। ਤੁਹਾਨੂੰ ਮੈਂ ਪਿੱਛੇ ਵੀ ਕਿਹਾ ਸੀਗਾ, ਜੇ ਕਿਸੇ ਨੇ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਸਕੂਟੀ, ਗੱਡੀ, ਮੋਟਰਸਾਈਕਲ, ਕੋਠੀ, ਘਰ, ਮਕਾਨ, ਹਵੇਲੀ, ਮਹਿਲ ਕੁਛ ਵੀ ਹੈ ਵੇਚਣ ਵਾਸਤੇ, ਆਪਣੇ ਕੋਲੇ ਭੇਜ ਕੇ ਇੱਕ ਵੀਡੀਓ ਪੂਰੀ ਜਾਣਕਾਰੀ 10-12 ਫੋਟੋਆਂ ਬਿਲਕੁਲ ਫਰੀ ਦੇ ਵਿੱਚ ਐਡ ਕਰਵਾ ਸਕਦੇ ਹੋ। ਆਪਣਾ WhatsApp number ਹੈ, ਉੱਪਰ ਚਿੱਟੇ ਜਿਹੇ ਅੱਖਰਾਂ 'ਚ ਹਮੇਸ਼ਾ ਲਿਖਿਆ ਵੀ ਰਹਿੰਦਾ ਹੈ। ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ 10-12 ਫੋਟੋਆਂ ਬਸ ਆਹ ਕੁਛ ਭੇਜ ਦਿਆ ਕਰੋ। ਬਾਕੀ ਇੱਕ ਬੇਨਤੀ ਕਰੂੰਗਾ, ਜਦੋਂ ਆਪਣੇ ਕੋਲੇ ਕੋਈ ਵੀ ਮਸ਼ੀਨਰੀ, ਗੱਡੀ, ਮੋਟਰਸਾਈਕਲ, ਸਕੂਟੀ, ਬੁਲਟ ਕੁਛ ਵੀ ਭੇਜ ਦਿਓ, ਰੇਟ ਹਮੇਸ਼ਾ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਤੁਸੀਂ ਲਾ ਕੇ ਭੇਜਿਆ ਕਰੋ। ਤੇ ਹੁਣ ਆਪਾਂ ਗੱਲ ਕਰਾਂਗੇ ਆਪਣੇ ਥੋੜ੍ਹੇ ਜਿਹੇ ਚੈਨਲ ਦੀ। ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ ਜੀ। ਤੇ ਪਹਿਲੀ ਵਾਰ ਪਹੁੰਚੇ ਹੋ, ਇਸੇ ਤਰ੍ਹਾਂ ਦੀ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ, ਆਪਾਂ ਹਰ ਰੋਜ਼ ਨਵੀਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਨਵੀਂ ਵੀਡੀਓ ਹਰ ਰੋਜ਼ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ। ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਉਹਨੂੰ ਲਾਜ਼ਮੀ ਦੱਬ ਦਿਓ, ਠੀਕ ਹੈ ਜੀ। ਬਾਕੀ ਹੁਣ ਆਪਾਂ ਸਕੂਟੀ ਦੀ ਗੱਲ ਕਰਾਂਗੇ। TVS ਦੀ ਜੁਪੀਟਰ ਆਪਣੇ ਕੋਲੇ ਸਕੂਟੀ ਪਹੁੰਚੀ ਇੱਕ 15 ਮਾਡਲ ਹੈ, 15 ਮਾਡਲ ਹੈ, 38,000 ਰੁਪਈਆ ਮਾਲਕ ਵੱਲੋਂ ਡਿਮਾਂਡ ਹੈ। ਬਰਨਾਲੇ ਆਹ ਸਕੂਟੀ ਖੜੀ ਹੈ, ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਬਰਨਾਲੇ ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਸਟਾਰਟ ਕਰਕੇ ਦੇਖਣੀ ਹੈ, ਚਲਾ ਕੇ ਦੇਖਣੀ ਹੈ, ਤੋਰ ਕੇ ਦੇਖਣੀ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ।
38,000 ਰੁਪਿਆ ਇੱਕ ਵਾਰੀ ਡਿਮਾਂਡ ਇਹਨਾਂ ਨੇ ਕੀਤੀ ਆ, ਮਾੜਾ ਮੋਟਾ ਘਾਟਾ ਵਾਧਾ ਹੋ ਜਾਊਗਾ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਸਟਾਰਟ ਕਰਕੇ ਦੇਖਣੀ ਹੈ, ਚਲਾ ਕੇ ਦੇਖਣੀ ਹੈ, ਤੁਸੀਂ ਬਰਨਾਲੇ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਬਾਕੀ ਰੇਟ ਹੋ ਜਾਊਗਾ ਇੱਕ ਵਾਰੀ 38,000 ਰੁਪਿਆ ਡਿਮਾਂਡ ਇਹਨਾਂ ਨੇ ਕੀਤੀ ਹੈ। ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਵੀ ਦੇ ਰੱਖਿਆ, 94655 20583। ਗੱਲਬਾਤ ਕਰਨੀ ਹੋਈ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਗੱਲਬਾਤ ਤੁਸੀਂ ਆਪੇ ਕਰ ਲਿਓ। ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਜੈਨ ਅਸਟੀਲੋ ਇੱਕ ਗੱਡੀ ਪਹੁੰਚੀ ਹੈ ਜੀ। ਜੈਨ ਅਸਟੀਲੋ 2009 ਮਾਡਲ ਗੱਡੀ ਆ, 1,25,000 ਰੁਪਇਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਆ। ਲੁਧਿਆਣਾ ਮਾਲਕ ਦਾ ਏਰੀਆ, ਨਵੇਂ ਟਾਇਰਾਂ 'ਚ ਹੈ, ਕੰਡੀਸ਼ਨ ਵਧੀਆ, ਪੰਜਾਬ ਨੰਬਰ ਹੈ। ਤੇ ਗੱਡੀ ਦਾ ਰੰਗ ਦੇਖ ਲਓ, ਬੰਪਰ ਵਗੈਰਾ ਦੇਖ ਲਓ, ਸਾਰਾ ਕੁਝ ਫੋਟੋਆਂ ਰਾਹੀਂ ਇਹਨਾਂ ਨੇ ਵਧੀਆ ਤਰੀਕੇ ਨਾਲ ਦਿਖਾਇਆ। ਬਾਕੀ ਅੰਦਰ ਬਾਹਰੋਂ ਪੂਰੀ ਵਧੀਆ ਗੱਡੀ ਹੈ। ਕਿਸੇ ਨੇ ਦੇਖਣੀ ਹੈ, ਕਿਸੇ ਨੇ ਚਲਾ ਕੇ ਦੇਖਣੀ ਹੈ, ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈ, ਤੁਸੀਂ ਆਪੇ ਦੇਖ ਲਿਓ ਜੀ। 1.25 ਡਿਮਾਂਡ ਹੈ। ਨੰਬਰ ਓਨਰ ਦਾ 99150 37122। ਜਿਹੜੀ ਵੀ ਗੱਲ ਕਰਨੀ ਆ ਤੁਸੀਂ ਆਪੇ ਕਰ ਲਿਓ ਜੀ। ਤੇ ਹੁਣ ਆਪਾਂ ਇੱਕ ਮਾਰੂਤੀ 800 ਗੱਡੀ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ। 2004 ਮਾਡਲ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ। 4 ਮਾਡਲ ਗੱਡੀ ਆ ਤੇ ਰੇਟ ਗੱਡੀ ਦਾ ਸਿਰਫ 40,000 ਰੁਪਈਆ, 40,000 ਤੋਂ ਵੀ ਘੱਟ ਹੋ ਜਾਊਗਾ। ਇੱਕ ਵਾਰੀ ਸਿਰਫ ਡਿਮਾਂਡ ਹੈ। ਟਾਇਰ ਵੀ ਸਹੀ ਪਏ ਨੇ ਤੇ ਰਾਮਪੁਰਾ ਫੂਲ ਮਾਲਕ ਦਾ ਏਰੀਆ ਹੈ। ਮਾਲਕ ਦਾ ਨੰਬਰ 98554 09695। ਗੱਲ ਕਰਨੀ ਹੋਈ ਕਰ ਲਿਓ, ਜਾ ਕੇ ਦੇਖਣਾ ਤੁਸੀਂ ਚਾਹੁੰਦੇ ਹੋ ਗੱਡੀ ਨੂੰ ਜਾ ਕੇ ਦੇਖ ਲਿਓ। ਬਾਕੀ ਫੋਨ ਇੱਕ ਵਾਰੀ ਮਾਲਕ ਨੂੰ ਲਾਜ਼ਮੀ ਕਰ ਲਿਓ। ਤੇ ਸਾਰੀਆਂ ਗੱਡੀਆਂ ਤੁਸੀਂ ਦੇਖ ਲਈਆਂ ਜੀ ਤੇ ਕੱਲੀ ਕੱਲੀ ਕਰਕੇ ਆਪਾਂ ਸਾਰੀ ਜਾਣਕਾਰੀ ਤੁਹਾਨੂੰ ਦੇ ਹੀ ਦਿੱਤੀ। ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵੀਡੀਓ ਵਧੀਆ ਲੱਗੀ ਹੈ, ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ ਜਰੂਰ ਕਰ ਦਿਓ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਦਿਆ ਕਰੋ, ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ। ਬਾਕੀ ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿੱਥੋਂ ਘਰ ਕੋਠੀ ਮਕਾਨ ਚਾਹੀਦਾ ਕਰੋ ਕਮੈਂਟ। ਤੇ ਕਿਸੇ ਨੇ ਐਡ ਕਰਵਾਉਣੀ ਹੈ, ਨੰਬਰ ਆਪਣਾ ਉੱਪਰ ਹਮੇਸ਼ਾ ਲਿਖਿਆ ਰਹਿੰਦਾ, ਭੇਜੋ ਆਪਣੇ ਕੋਲੇ।